ਦੇਖੋ, ਇਹ ਕੋਈ ਅੱਜ ਨਵਾਂ ਕੇਸ ਨਹੀਂਗਾ। ਇਹ ਜੇ ਸਿਰਫ ਦੋ ਚਾਰ ਹਰ ਥਾਂ ਹੁੰਦੇ ਨੇ ਔਰ ਪੁਲਿਸ 'ਚ ਖਾਸ ਕਰਕੇ ਆਪਾਂ ਪੰਜਾਬ 'ਚ ਵੀ ਵੇਖਦੇ, ਇੱਧਰ ਉੱਧਰ ਵੀ ਵੇਖਦੇ ਹਾਂ, ਹਰ ਥਾਂ ਹੁੰਦੇ ਨੇ, ਲੇਕਿਨ ਇੱਕ ਅੱਧਾ ਕੋਈ ਬੰਦਾ ਹੁੰਦਾ ਸੈਂਕੜਿਆਂ ਦੇ ਵਿੱਚ, ਉਹ ਸਾਰੇ ਸਮਾਜ ਨੂੰ ਖਰਾਬ ਕਰਦਾ ਹੈ। ਔਰ ਪੂਰੇ ਥਾਣੇ 'ਚ ਇੱਕ ਦੋ ਐਸੇ ਹੁੰਦੇ ਨੇ, ਸ਼ਾਇਦ ਉਹ ਭਰਤੀ ਕਰਨ ਲੱਗਿਆਂ ਆਪਦੀ ਯੋਗਤਾ ਦੇ ਹਿਸਾਬ ਨਾਲ ਪੜ੍ਹ ਜਾਂਦੇ, ਲੇਕਿਨ ਦਿਮਾਗ ਜਿਹੜਾ ਹੁੰਦਾ ਉਹਨਾਂ ਦਾ ਉਹ ਕਿਤੇ ਦਿਵਾਲੀਆ ਹੁੰਦਾ ਹੈ। ਉਹਨਾਂ ਦੀ ਜਿਹੜੀ ਸੋਚ ਹੁੰਦੀ ਆ ਉਹ ਕਿਤੇ ਝਗੜਾਲੂ ਟਾਈਪ ਹੁੰਦੀ ਹੈ ਤੇ ਉਹ ਆ ਕੇ ਕੋਈ ਨਾ ਕੋਈ ਇਹੋ ਜਿਹਾ ਆ ਜਾਂਦਾ, ਕਿਉਂਕਿ ਸਾਡੇ ਸਮੇਂ ਦੇ ਵਿੱਚ ਵੀ ਅਸੀਂ ਵੇਖੀਏ, ਜਦੋਂ ਦਾ ਅਸੀਂ ਇਸ ਖੇਤਰ 'ਚ ਆਏ ਹਾਂ, ਕਾਫੀ ਲੋਕ ਸਾਨੂੰ ਐਸੇ ਥਾਣਿਆਂ 'ਚ ਮਿਲ ਜਾਂਦੇ ਨੇ ਜਿਨ੍ਹਾਂ ਦਾ ਬੋਲਣ ਦਾ ਢੰਗ, ਲਹਿਜਾ ਤੇ ਬਦਤਮੀਜ਼ੀ ਦੇ ਨਾਲ ਹੁੰਦਾ ਹੈ ਔਰ ਅਸੀਂ ਉਹਨਾਂ ਨਾਲ ਜੂਝਦੇ ਵੀ ਰਹੇ ਹਾਂ, ਲੇਕਿਨ ਇਹ ਥੋੜ੍ਹਾ ਜਿਹਾ ਜ਼ਿਆਦਾ ਹੈ ਔਰ ਸਮਾਂ ਬਦਲ ਗਿਆ ਹੈ। ਉਹ ਸਮਾਂ ਨਹੀਂ ਰਿਹਾ ਅੱਜ ਤੋਂ 20 ਸਾਲ ਪਹਿਲੋਂ ਵਾਲਾ ਜਾਂ 40 ਸਾਲ ਪਹਿਲੋਂ ਵਾਲਾ ਕਿ ਪੁਲਿਸ ਵਾਲਾ ਆ ਕੇ ਸਾਨੂੰ ਘਰ 'ਚ ਗਾਲ ਕੱਢ ਗਿਆ ਤੇ ਅਸੀਂ ਚੁੱਪ ਕਰਕੇ ਬੈਠੇ ਰਹੇ। ਹੁਣ ਸੋਸ਼ਲ ਮੀਡੀਆ ਹੈ ਔਰ ਸਮਾਜ ਸਾਡਾ ਪੜ੍ਹ ਲਿਖ ਗਿਆ ਹੈ ਔਰ ਬੱਚੇ ਜਾਗਰੂਕ ਨੇ, ਅਸੀਂ ਲੋਕ ਜਾਗਰੂਕ ਹੈ। ਇਸ ਕਰਕੇ ਕੋਈ ਵੀ ਐਸਾ ਬਦਤਮੀਜ਼ ਜਾਂ ਜਿਹੜਾ ਬਦਦਿਮਾਗ ਆਦਮੀ ਆ, ਜਿਹੜਾ ਇਸ ਟਾਈਮ ਸਰਕਾਰੀ ਨੌਕਰੀ ਤਾਂ ਕਰ ਰਿਹਾ ਹੈ, ਸਾਡੀ ਟੈਕਸ ਦੇ ਵਿੱਚੋਂ ਤਨਖਾਹ ਵੀ ਪਾ ਰਿਹਾ ਔਰ ਸਾਡੇ ਦੇ ਨਾਲ ਹੀ ਬਦਤਮੀਜ਼ੀ ਕਰ ਰਿਹਾ। ਔਰ ਮੈਨੂੰ ਲੱਗਦਾ ਹੈ ਕਿ ਮੋਟਰ ਵਹੀਕਲ ਐਕਟ ਦੇ ਅੰਦਰ ਅਗਰ ਤੁਹਾਨੂੰ ਕੋਈ ਕਾਰਵਾਈ ਕਰਨੀ ਹੈ ਤਾਂ ਮੋਟਰਸਾਈਕਲ ਤੇ ਕਰਨੀ ਹੈ। ਸੀਜ ਵੀ ਉਹਨੇ ਕਰ ਲਈ ਔਰ ਉਸ ਤੇ ਕੋਈ ਕੇਸ ਵੀ ਨਹੀਂ ਬਣਿਆ। ਅਗਰ ਕੋਈ ਕੇਸ ਹੁੰਦਾ ਤਾਂ ਸ਼ਾਇਦ ਉਹਦੇ ਤੇ ਉਹ ਕਰਦੇ, ਛੱਡਦੇ ਵੀ ਨਾ। ਔਰ ਫਿਰ ਉਸ ਬੰਦੇ ਨਾਲ ਬਦਤਮੀਜ਼ੀ ਕਰਨ ਦਾ ਕੋਈ ਉਸ ਬੱਚੇ ਨਾਲ ਕੋਈ ਬਣਦਾ ਨਹੀਂ। ਔਰ ਮੈਨੂੰ ਲੱਗਦਾ ਉਸ ਮੁੰਡੇ ਨੇ, ਉਸ ਬੱਚੇ ਨੇ ਸਾਡੇ ਨੇ ਬਹੁਤ ਹੌਸਲੇ ਵਾਲਾ ਪਰਿਚੈ ਦਿੱਤਾ ਹੈ। ਅਗਰ ਜਿਸ ਤਰ੍ਹਾਂ ਉਹਨੇ ਪੜ੍ਹਿਆ ਸੀ, ਸ਼ਾਇਦ ਉਹ ਜ਼ੋਰ ਅਜਮਾਈ ਕਰਦਾ ਉਹਦੇ ਨਾਲ ਤੇ ਉਹ ਪੁਲਿਸ ਵਾਲਾ ਡਿੱਗ ਵੀ ਪੈਂਦਾ। ਔਰ ਇਹਨਾਂ ਚੀਜ਼ਾਂ ਤੋਂ ਪੁਲਿਸ ਵਾਲਿਆਂ ਨੂੰ ਬਚਣਾ ਚਾਹੀਦਾ। ਇਸੇ ਕਰਕੇ ਅੱਜ ਅਸੀਂ ਇਕੱਠੇ ਹਾਂ। ਔਰ ਇੱਕ ਲਾਈਨ ਹਾਜ਼ਰ ਕਰਨਾ ਕੋਈ ਵੱਡਾ ਕੰਮ ਕੋਈ ਨਹੀਂ ਗਾ, ਕੋਈ ਏਡੀ ਵੱਡੀ ਸਜ਼ਾ ਕੋਈ ਨਹੀਂ ਗੀ। ਅਗਰ ਉਹਨੂੰ ਕਰਦੇ ਨੇ, ਕਮ ਸੇ ਕਮ ਸਸਪੈਂਡ ਕਰਦੇ ਨੇ ਤਾਂ ਕਿ ਉਹਨੂੰ ਪਤਾ ਲੱਗੇ ਔਰ ਉਹਨੂੰ ਵੇਖ ਕੇ ਬਾਕੀ ਲੋਕਾਂ ਨੂੰ ਵੀ ਸੀਖ ਮਿਲੇ। ਸਾਡੇ ਗਦਰਪੁਰ ਥਾਣੇ ਦੀ ਮੈਂ ਦੱਸਾਂ, ਮੇਰਾ ਹੁਣੇ ਮੁੰਡੇ ਮੇਰੇ ਨਾਲ ਨੇ, ਇਹਨਾਂ ਦੇ ਸਾਹਮਣੇ ਬਲਕਿ ਇੱਕ ਦਿਨ ਮੇਰਾ ਐਸਓ ਸਾਹਿਬ ਨਾਲ ਮੇਰੀ ਕਾਫੀ ਇਸ ਕੰਮ ਤੇ ਬਹਿਸ ਵੀ ਹੋਈ ਔਰ ਦੋ ਕੁ ਬੰਦੇ ਮੈਂ ਤੁਹਾਡੇ ਇੱਥੇ ਇਹੋ ਜਿਹੇ ਨੇ ਜਿਹੜੇ ਐਟੀਟਿਊਡ ਰੱਖਦੇ ਨੇ। ਉਹ ਕਹਿੰਦਾ ਹਾਂ ਰੱਖਦੇ ਨੇ। ਮੈਂ ਕਿਹਾ ਵੀ ਜੇ ਐਟੀਟਿਊਡ ਰੱਖੋਗੇ ਤੇ ਫਿਰ ਕੰਮ ਨਹੀਂ ਚੱਲਦਾ, ਕਿਉਂਕਿ ਪਬਲਿਕ ਦੇ ਕੰਮ ਕਰਾਉਣਾ ਅਸੀਂ ਤਾਂ ਆਉਣਾ ਹੈ, ਅਸੀਂ ਆਉਣਾ ਹੈ ਔਰ ਤੁਹਾਡੇ ਨਾਲ ਗੱਲਬਾਤ ਵੀ ਕਰਨੀ ਹੈ, ਉਹ ਮਸਲੇ ਵੀ ਹੱਲ ਕਰਨੇ ਆ। ਜੇ ਤੁਸੀਂ ਐਟੀਟਿਊਡ ਰੱਖੋਗੇ, ਸਾਡੇ ਨਾਲ ਤੁਸੀਂ ਵਿੰਗੇ ਟੇਢੇ ਮੂੰਹ ਨਾਲ ਜਵਾਬ ਦਿਓਗੇ ਜਾਂ ਗੱਲ ਕਰੋਗੇ ਤੇ ਕਿਤੇ ਨਾ ਕਿਤੇ ਫਿਰ ਸਾਡੇ ਲਈ ਮੁਸ਼ਕਲਾਂ ਪੈਦਾ ਹੋਣਗੀਆਂ। ਸਮਾਂ ਬਦਲ ਗਿਆ ਹੈ, ਸਮੇਂ ਦੇ ਨਾਲ ਪੁਲਿਸ ਨੂੰ ਬਦਲਣਾ ਪਏਗਾ ਤੇ ਤਾਂ ਹੀ ਸਮਾਜ ਚੱਲੇਗਾ, ਨਹੀਂ ਤਾਂ ਬੜਾ ਔਖਾ ਹੈ।
ਤੁਹਾਨੂੰ ਨਹੀਂ ਲੱਗਦਾ ਵੀ ਪੁਲਿਸ ਦੀ ਜਦੋਂ ਟ੍ਰੇਨਿੰਗ ਹੁੰਦੀ, ਉਹਦੇ ਵਿੱਚ ਪਬਲਿਕ ਨਾਲ ਡੀਲ ਕਿਵੇਂ ਕਰਨਾ ਵਾ, ਉਹ ਵੀ ਇਹਨਾਂ ਦੇ ਟ੍ਰੇਨਿੰਗ ਕਰਾਈ ਜਾਣੀ ਚਾਹੀਦੀ ਹੈ?
ਦੇਖੋ, ਤੁਸੀਂ ਟ੍ਰੇਨਿੰਗ ਕਿੰਨੀ ਕਰਾ ਲਓ, ਲੇਕਿਨ ਜੇ ਦਿਮਾਗ ਆ ਨਾ, ਉਹ ਤੁਸੀਂ ਬਦਲ ਨਹੀਂ ਸਕਦੇ। ਜਿਹੜਾ ਡਿਫਾਲਟਰ ਦਿਮਾਗ ਦਾ ਹੈ, ਜਿਹੜਾ ਝਗੜਾਲੂ ਆਦਮੀ ਆ, ਉਹ ਤੁਸੀਂ ਵੇਖੋ ਜ਼ਿੰਦਗੀ ਭਰ ਹੀ ਲੜਦਾ ਰਹਿੰਦਾ ਹੈ। ਤੇ ਮੈਨੂੰ ਲੱਗਦਾ ਇਹਨੂੰ ਠੱਲ ਪਾਉਣ ਵਾਸਤੇ, ਬੰਨ ਪਾਉਣ ਵਾਸਤੇ ਜਾਂ ਤਾਂ ਇਹ ਇਹਨਾਂ ਨੂੰ ਆਫਿਸ ਅਟੈਚ ਕਰਨ, ਆਪਦੇ ਕੋਲ ਰੱਖਣ ਸਾਰਾ ਦਿਨ। ਪਬਲਿਕ ਦੇ ਵਿੱਚ ਇਹੋ ਜਿਹਾ ਬੰਦਾ ਨਹੀਂ ਜਾਣਾ ਚਾਹੀਦਾ ਜਿਹੜਾ ਸਮਾਜਿਕ ਕੰਮ ਆ ਜਾਂ ਥਾਣੇ 'ਚ ਆ, ਕਿਉਂਕਿ ਅਸੀਂ ਤਾਂ ਪਬਲਿਕ ਨਾਲ ਮਿਲਣਾ ਹੀ ਹੈ, ਪਬਲਿਕ ਨੇ ਉੱਥੇ ਜਾਣਾ ਹੈ, ਉਹਨਾਂ ਨੂੰ ਪਬਲਿਕ ਦੇ ਰਾਹ 'ਚ ਖਲੋਣਾ ਹੈ, ਜਾਂਚ ਕਰਨੀ ਹੈ। ਇਹੋ ਜਿਹੇ ਬੰਦੇ ਨੂੰ ਜਾਂ ਤਾਂ ਕਿਤੇ ਜਿਹੜਾ ਅਖੀਰਲਾ ਥਾਣਾ ਹੈ ਸਾਡਾ ਚੀਨ ਦੇ ਬਾਰਡਰ ਤੇ, ਉੱਥੇ ਸੁੱਟਿਆ ਜਾਏ ਜਿੱਥੇ ਬੰਦੇ ਨਾ ਹੋਣ, ਜਿੱਥੇ ਉਹਨਾਂ ਦਾ ਪਬਲਿਕ ਨਾਲ ਵਾਸਤਾ ਹੀ ਨਾ ਪਏ, ਜਾਂ ਕਮ ਸੇ ਕਮ ਉਹਨਾਂ ਨੂੰ ਆਫਿਸ ਅਟੈਚ ਕੀਤਾ ਜਾਏ ਐਸੇ ਬੰਦਿਆਂ ਨੂੰ, ਕਿਉਂਕਿ ਸਸਪੈਂਡ ਹੋਣ ਦੇ ਬਾਅਦ ਵੀ ਉਹਨੇ ਬਹਾਲ ਹੋਣਾ ਹੁੰਦਾ ਹੈ। ਤੇ ਇਹ ਚੀਜ਼ਾਂ ਸਾਰੀਆਂ ਹੁੰਦੀਆਂ ਔਰ ਉਹਨਾਂ ਬੰਦਿਆਂ ਨੂੰ ਆਪਦੇ ਆਫਿਸ 'ਚ ਰੱਖਣ। ਇਹ ਜਿਹੇ ਝਗੜਾਲੂ ਪ੍ਰਵਿਰਤੀ ਵਾਲੇ ਲੋਕ ਉਹ ਸਮਾਜ ਦੇ ਵਿੱਚ ਲੋੜੀਂਦੇ ਨਹੀਂ ਹੈ।
ਢਿੱਲੋਂ ਸਾਹਿਬ, ਲਾਈਨ ਹਾਜ਼ਰ ਕਰਨ ਦੇ ਨਾਲ ਮੇਰੇ ਹਿਸਾਬ ਨਾਲ ਉਹਨੂੰ ਪੂਰੀ ਸਜ਼ਾ ਮਿਲ ਨਹੀਂ ਗਈ?
ਦੇਖੋ ਜੀ, ਜੋ ਉਹਨੇ ਕੀਤਾ, ਅੱਜ ਜੇ ਉਹ ਸਸਪੈਂਡ ਨਹੀਂ ਹੁੰਦਾ ਤੇ ਬਹੁਤ ਵੱਡੀ ਇਹਦੇ ਵਿੱਚ ਸਾਨੂੰ, ਸਾਡੀ ਕੌਮ ਵਾਸਤੇ ਬਹੁਤ ਵੱਡਾ ਸਾਨੂੰ ਵੱਡਾ ਨੁਕਸਾਨ ਹੈ। ਮੈਂ ਤਾਂ ਕਹਿਣਾ ਕਿ ਇੱਥੋਂ ਦੇ SSP ਬਹੁਤ ਅੱਛੇ ਨੇ, ਉਹਨਾਂ ਨੇ ਉਮੀਦ ਹੈ ਕਿ ਉਹਨਾਂ ਨੂੰ ਉਹ ਸਸਪੈਂਡ ਕਰਨਗੇ ਔਰ ਅੱਜ ਸਾਡਾ ਹੱਕ ਵੀ ਹੈ ਕਿ ਅਸੀਂ ਉਹਨੂੰ ਸਸਪੈਂਡ, ਜਿੰਨਾ ਚਿਰ ਉਹ ਹੁੰਦਾ ਨਹੀਂ ਤਦ ਤੱਕ ਅਸੀਂ ਕੋਈ ਵੱਡੇ ਫੈਸਲੇ ਅੱਜ ਲੈਣੇ ਨੇ, ਕਿਉਂਕਿ ਇਹ ਕੌਮ ਦਾ ਨਹੀਂ, ਇਹ ਸਾਰਿਆਂ ਦਾ ਹੀ ਇਹ ਸਾਰੀ ਜਿਹੜੇ ਇੱਥੇ ਸਾਰੇ ਸਮਾਜ ਦਾ ਇਹ ਇਕੱਠ ਹੋ ਰਿਹਾ ਇੱਥੇ, ਜਿਹੜੇ ਪੀੜਿਤ ਨੇ ਸੱਚ ਉਹ ਇਸ ਰੁਦਰਪੁਰ ਦੇ ਲੈ ਜਿਹੜੇ ਵਪਾਰੀ ਸਨ। ਕੱਲ੍ਹ ਮੈਂ ਦੇਖ ਰਿਹਾ ਸੀਗਾ ਤੁਹਾਡੀਆਂ ਸਾਰਿਆਂ ਦੀਆਂ ਵੀਡੀਓ ਦੇ ਵਿੱਚ, ਵਪਾਰੀ ਵੀ ਉਹਦੇ ਤੋਂ ਬੜਾ ਪਰੇਸ਼ਾਨ ਸਨ, ਹਰ ਵਰਗ ਪਰੇਸ਼ਾਨ ਹੈ। ਐਸੇ ਵਿਅਕਤੀ ਨੂੰ ਜਿਹੜਾ ਜੰਗਲਾਂ ਦੇ ਵਿੱਚ ਰਹਿਣ ਦਾ ਆਦੀ ਹੋਵੇ, ਉਹਨੂੰ ਐਸੇ ਸਮਾਜ ਦੇ ਵਿੱਚ ਰਹਿਣ ਦਾ ਹੱਕ ਨਹੀਂ। ਉਹਨੂੰ ਉੱਤਰਾਖੰਡ ਦੇ ਵਿੱਚ ਪਹਾੜੀਆਂ 'ਚ ਬੜੀ ਜਗ੍ਹਾ ਜਿੱਥੇ ਉਹਨੂੰ ਉਹ ਭੇਜ ਦੇਣ, ਸਾਨੂੰ ਕੋਈ ਦਿੱਕਤ ਨਹੀਂ, ਜਾਂ ਉਹਨੂੰ ਸਸਪੈਂਡ ਕਰ ਦੇਣ, ਮਗਰ ਰੁਦਰਪੁਰ ਨਹੀਂ ਰਹਿਣ ਦਿਆਂਗੇ।
ਬਿਲਕੁਲ ਜੀ, ਇਹੋ ਜਿਹੇ ਜਿਹੜੇ ਪੁਲਿਸ ਦੇ ਕਰਮਚਾਰੀ ਨੇ ਜਾਂ ਪੁਲਿਸ ਦੇ ਮੁਲਾਜ਼ਮ ਨੇ, ਇਹਨਾਂ ਵਾਸਤੇ ਇਹਨਾਂ ਦਾ ਮੈਂਟਲੀ ਟੈਸਟ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਬਿਲਕੁਲ ਟੈਸਟ ਹੋਣਾ ਚਾਹੀਦਾ ਇਹਨਾਂ ਦੇ, ਫਾਈਨਲੀ ਕਲਾਸਾਂ ਲੱਗਣੀਆਂ ਚਾਹੀਦੀਆਂ ਇਹਨਾਂ ਨੂੰ ਵੀ ਪਬਲਿਕ ਨਾਲ ਤੁਸੀਂ ਕਿਵੇਂ ਬਿਹੇਵ ਕਰੋ। ਔਰ ਇਹ ਲੋਕ ਜਿੱਦਾਂ ਤੁਸੀਂ ਕਿਹਾ ਵੀ ਆ ਲਾਈਨ ਹਾਜ਼ਰ ਫਾਈਨਲੀ ਹੈਗਾ ਵੀ ਲਾਈਨ ਹਾਜ਼ਰ ਕੀਤਾ ਚੰਗੀ ਗੱਲ, ਲੇਕਿਨ ਲਾਈਨ ਹਾਜ਼ਰ ਜਿਹੜੀ ਆ ਉਹ ਸੋਲਿਊਸ਼ਨ ਨਹੀਂ ਹੈਗਾ। ਇਹ ਸੋਲਿਊਸ਼ਨ ਹੀ ਸਸਪੈਂਡ ਕਰਨਾ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਅਕਲ ਆ ਸਕੇ ਵੀ ਘਰ ਬਹਿਣਗੇ ਥੋੜ੍ਹਾ ਟਾਈਮ, ਇਹ ਅਕਲ ਆ ਸਕੇ ਵੀ ਮੈਂ ਕੀ ਗਲਤੀ ਕੀਤੀ ਸੀ। ਅਤੇ ਇਹਦੇ ਨਾਲ ਹੀ ਮੈਂ ਇੰਨੇ ਸ਼ਬਦ ਕਹਾਂਗਾ।
ਕਲਸੀ ਸਾਹਿਬ, ਅੱਜ ਤੁਹਾਡੀਆਂ ਮੁੱਖ ਮੰਗਾਂ ਕੀ ਹੋਣਗੀਆਂ? ਅੱਜ ਕਿਹੜੀਆਂ ਕਿਹੜੀਆਂ ਤੁਹਾਡੀਆਂ ਡਿਮਾਂਡਸ ਜਿਹੜੀਆਂ ਲੈ ਕੇ ਆਏ ਹੋ?
ਦੇਖੋ, ਅੱਜ ਤਾਂ ਪਾਰਟਿਕੂਲਰ ਇਹੋ ਹੀ ਆ, ਅੱਜ ਤਾਂ ਇਹੋ ਹੀ ਆ ਕਿ ਇਸ ਬੰਦੇ ਨੂੰ ਹਟਾਇਆ ਜਾਏ। ਮੈਨੂੰ ਨਹੀਂ ਲੱਗਦਾ ਕਿ ਅੱਜ ਕੋਈ ਹੋਰ ਮੁੱਖ ਮੰਗ ਕੇ ਸਾਡੇ ਨਾਲ ਦੇ ਨੇ ਰੱਖੀ ਹੋ ਰੱਖੀ, ਅਸੀਂ ਤੇ ਇਸੇ ਨੂੰ ਇਸ਼ੂ ਕਰਕੇ ਔਰ ਇਹਦੇ ਨਾਲ ਲਾਅ ਐਂਡ ਆਰਡਰ ਦੇ ਵਿੱਚ ਜਿਹੜੇ ਜਨ ਪ੍ਰਤੀਨਿਧੀ ਔਰ ਆਮ ਪਬਲਿਕ ਹੈ ਜਿਹੜੀ, ਉਹ ਪੀੜਿਤ ਨਾ ਹੋਵੇ। ਹੁਣ ਇਸ ਬੰਦੇ ਦੀ ਗੱਲ ਵਿੱਚ ਅਧੂਰੀ ਰਹਿ ਗਈ, ਇਹਦਾ ਪਿਛੋਕੜ ਵੀ ਤਾਂ ਵੇਖੇ ਨਾ, ਇਹਦਾ ਹਿਸਟਰੀ ਵੇਖੋ। ਜਿਹੜਾ ਮਹਿਲਾਵਾਂ ਦੇ ਨਾਲ ਇਹਨੇ ਬਦਤਮੀਜ਼ੀ ਕੀਤੀ ਸੀ ਨਮੂਨੇ ਦੇ ਵਿੱਚ ਬਾਜਪੁਰ ਦੇ ਵਿੱਚ, ਔਰ ਇਹਨੇ ਕਿਹਾ ਮੇਰੀ ਵਰਦੀ ਫਾੜਤੀ, ਉਹ ਤਾਂ ਰੱਬੋ ਉਹਨਾਂ ਦੀ ਕਿਸਮਤ ਚੰਗੀ, ਉਹਨਾਂ ਨੇ ਵੀਡੀਓ ਜਾਰੀ ਕਰ ਰੱਖੀ ਤੇ ਉਹ ਵਰਦੀ ਨੂੰ ਆਪ ਹੀ ਖੋਲ੍ਹ ਲਿਆ, ਕਹਿ ਰਿਹਾ ਮੇਰੀ ਫਾੜਤੀ, ਉਹਦੇ ਵਿੱਚ ਵੀ ਇਹ ਝੂਠਾ ਸੀ। ਔਰ ਕਈ ਥਾਂ ਇਹਦੇ ਐਸੇ ਵਿਵਹਾਰ ਆਏ ਨੇ, ਕਿਉਂਕਿ ਇਹ ਆਦਤਨ ਜਿਹੜਾ ਹੈ ਇਹ ਅਪਰਾਧੀ ਕਹਿ ਲਓ ਜਾਂ ਪਬਲਿਕ ਦੇ ਨਾਲ ਇਹਦੀ ਡੀਲਿੰਗ ਮਾੜੀ।
ਰੁਦਰਪੁਰ ਦੇ ਵਿੱਚ ਇਹਦੀ ਪੋਸਟਿੰਗ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੈ?
ਇਹ ਨਹੀਂ ਮੇਰੀ ਜਾਣਕਾਰੀ ਦੇ ਵਿੱਚ ਇਹਨੂੰ ਕਿੰਨਾ ਸਮਾਂ ਹੋ ਗਿਆ, ਲੇਕਿਨ ਇਹ ਇੱਕ ਦਿਨ ਰਹਿਣ ਲਾਇਕ ਨਹੀਂਗਾ, ਇੱਕ ਦਿਨ ਰਹਿਣ ਲਾਇਕ ਨਹੀਂਗਾ।
ਇੱਕ ਦਿਨ ਰਹਿਣ ਲੱਗ ਨਹੀਂ ਆ। ਬਿਲਕੁਲ ਜੀ, ਇਹੋ ਜਿਹੇ ਜਿਹੜੇ ਕਰਮਚਾਰੀ ਨੇ ਜਾਂ ਮੁਲਾਜ਼ਮ ਨੇ, ਇਹਨਾਂ ਨੂੰ ਜਿੰਨੀ ਛੇਤੀ ਤੋਂ ਛੇਤੀ ਹੋ ਸਕੇ ਇਹਨਾਂ ਨੂੰ ਪਹਾੜਾਂ ਦੇ ਵਿੱਚ ਪਹੁੰਚਾਓ, ਤਾਂ ਕਿ ਜੋ ਪਬਲਿਕ ਦੇ ਨਾਲ ਦੁਬਾਰਾ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋ ਸਕਣ।